ਜੀ। ਰੱਖੜੀ ਦੇ ਦਿਨ ਆਵੇ ਭੈਣ ਦਾ ਖਿਆਲ ਜੀ, ਬੰਨਣੀ ਹੀ ਪੈਂਦੀ ਆਪਣੇ ਹੀ ਹੱਥਾਂ ਨਾਲ। ਕਾਂਬੀ ਰਾਜਪੁਰ ਕਰਦਾ।
ਕਨੇਡਾ ਤੋਂ ਆਈ ਕੁੜੀ ਨੂੰ ਦੇਖ ਕੇ ਏਅਰਪੋਰਟ ਉੱਤੇ ਭੱਜ ਲਿਆ ਪਰਿਵਾਰ। ਜਿੱਥੇ ਕਿ ਦੋਸਤੋ, ਇਹ ਕੁੜੀ ਚੰਗੇ ਭਵਿੱਖ ਨੂੰ ਲੈ ਕੇ ਕਈ ਸਾਲ ਪਹਿਲਾਂ ਵਿਦੇਸ਼ ਵਿੱਚ ਗਈ ਸੀ, ਪਰ ਇਸ ਕੁੜੀ ਪੀਆਰ ਹੋ ਕੇ ਜਦੋਂ ਪੰਜਾਬ ਪਰਤੀ ਤਾਂ ਇਹ ਕੁੜੀ ਦਾ ਪਰਿਵਾਰ ਏਅਰਪੋਰਟ ਉੱਤੇ ਇਸ ਕੁੜੀ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਿਹਾ ਸੀ, ਜਿੱਥੇ ਕਿ ਦੋਸਤੋ ਪਰਿਵਾਰ ਵਾਲਿਆਂ ਨੂੰ ਪੈ ਗਈਆਂ ਭਾਜੜਾਂ ਜਦੋਂ ਇਹ ਕੁੜੀ ਏਅਰਪੋਰਟ ਤੋਂ ਬਾਹਰ ਨਿਕਲੀ। ਜਿੱਥੇ ਕਿ ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਇੱਕ ਬੜੀ ਹੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ। ਬੇਸ਼ੱਕ ਦੋਸਤੋ, ਚੰਗੇ ਭਵਿੱਖ ਨੂੰ ਲੈ ਕੇ ਇਹ ਕੁੜੀ ਵਿਦੇਸ਼ ਦੇ ਵਿੱਚ ਗਈ ਸੀ, ਪਰ ਵਿਦੇਸ਼ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨ ਤੋਂ ਬਾਅਦ ਜਦੋਂ ਇਹ ਪੰਜਾਬ ਪਰਤੀ ਤਾਂ ਫਿਰ ਪਰਿਵਾਰ ਵਾਲਿਆਂ ਨੇ ਵੀ ਬੇਹੱਦ ਪਿਆਰ ਜਤਾਇਆ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ ਕਿਵੇਂ ਪਰਦੇਸੀਆਂ ਦਾ ਹਾਲ ਨਹੀਂ ਸਹਿ ਹੁੰਦਾ। ਬੇਸ਼ੱਕ ਦੋਸਤੋ, ਪੰਜਾਬ ਦੀ ਜਵਾਨੀ ਵਿਦੇਸ਼ਾਂ ਦੇ ਵਿੱਚ ਜਾਣਾ ਚਾਹੁੰਦੀ ਹੈ, ਪਰ ਵਿਦੇਸ਼ਾਂ ਦੇ ਵਿੱਚ ਜਾ ਕੇ ਜਦੋਂ ਮੁਸ਼ਕਲਾਂ ਦਾ ਸਾਹਮਣਾ ਕਰਦੀ ਹੈ ਤਾਂ ਫਿਰ ਯਾਦ ਪੰਜਾਬ ਦੀ ਆਉਂਦੀ ਹੈ। ਕੀ ਦੋਸਤੋ, ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ ਜਾਂ ਨਹੀਂ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਤੁਹਾਨੂੰ ਇਹੋ ਜਿਹੀਆਂ ਅਪਡੇਟਾਂ ਦਿੰਦੇ ਰਹਾਂਗੇ।